ਉਹ ਰਵਨੀਤ ਸਿੰਘ ਜੀ ਬਿੱਟੂ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਪਾਉਣਗੇ। ਸਰਦਾਰ ਰਵਨੀਤ ਸਿੰਘ ਜੀ ਬਿੱਟੂ।
ਸਭ ਤੋਂ ਪਹਿਲਾਂ ਬਹੁਤ ਹੀ ਵੱਡੀ ਗਿਣਤੀ 'ਚ ਅੱਜ ਬੀਜੇਪੀ ਦੀ ਫਤਿਹ ਰੈਲੀ 'ਚ ਮੈਂ ਸਮਝਦਾ ਪ੍ਰਬੰਧਕ ਨੇ ਜਿਹੜੇ ਉਹਨਾਂ ਨੇ ਇੰਤਜ਼ਾਮ ਘੱਟ ਕੀਤਾ ਏ, ਕੁਰਸੀਆਂ ਦਾ ਥੋੜਾ ਮੈਨੂੰ ਲੱਗਦਾ ਸਰਫਾ ਕਰ ਗਏ ਵੀ ਸਾਡੇ ਵਰਕਰ, ਪਰ ਇੰਨਾ ਜਾਨ ਹੈ, ਇੰਨੀ ਜੋਸ਼ ਆ ਵੀ ਅੱਜ ਉਹ ਵਰਕਰ ਚਾਹੇ ਇਸ ਜ਼ਮਾਨੇ 'ਚ ਵੀ, ਇਸ ਗਰਮੀ 'ਚ ਵੀ ਮੂਹਰੇ ਭੁੰਜੇ ਬੈਠਾ, ਇੱਥੋਂ ਪਤਾ ਲੱਗ ਜਾਂਦਾ ਵੀ ਬੀਜੇਪੀ ਦੇ ਆਉਣ ਵਾਲੇ ਦਿਨ ਨੇ ਜਿਹੜੇ ਪੰਜਾਬ ਦੇ ਵਿੱਚ ਉਹ ਹਵਾ ਕਿੱਧਰਲੀ ਚੱਲ ਰਹੀ ਆ। ਆ ਸਾਰਾ ਤੁਹਾਡਾ ਪੰਡਾਲ ਤੇ ਬਾਹਰ ਜਿਹੜੇ ਹਜ਼ਾਰਾਂ ਲੋਕ ਨੇ ਉਹ ਆਪਣੇ ਆਪ ਦਰਸਾ ਰਹੇ ਆ। ਮੰਚ ਤੇ ਬਿਰਾਜਮਾਨ ਸਾਡੇ ਬਹੁਤ ਹੀ ਸਤਿਕਾਰਯੋਗ ਤੁਹਾਡੇ ਆਪਣੇ ਚੌਧਰੀ ਸ਼੍ਰੀ ਸੁਨੀਲ ਜਾਖੜ ਸਾਹਿਬ ਜਿਹੜੇ ਬੀਜੇਪੀ ਦੇ ਪ੍ਰਧਾਨ ਨੇ, ਉਹਨਾਂ ਦੇ ਨਾਲ ਮੈਂ ਮੁਬਾਰਕਬਾਦ ਵੀ ਦਿੰਨਾ, ਵਧਾਈ ਵੀ ਦਿੰਨਾ। ਬੇਸ਼ੱਕ ਉਦਣ ਪ੍ਰੋਗਰਾਮ ਹੋਇਆ ਸੀ, ਪਰ ਅੱਜ ਖੁੱਲੀ ਵੱਡੀ ਰੈਲੀ 'ਚ ਮੈਂ ਸਮਝਦਾ ਬੀਜੇਪੀ ਦੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ। Working president Punjab B J P Shri Ashwani Sharma ji, ਉਹਨਾਂ ਨੂੰ ਉਹਨਾਂ ਨੇ ਬਣਾਇਆ ਤੇ ਬਿਰਾਜਮਾਨ ਨੇ। ਤੇ ਸਾਡੀ ਹਾਈ ਕਮਾਂਡ ਖਾਸ ਤੌਰ ਤੇ ਜਿਹੜੇ ਪੰਜਾਬ ਦਾ ਬਹੁਤ ਵੱਡਾ ਨਾਂ ਆ ਸੈਂਟਰ ਦੇ ਵਿੱਚ ਤੇ ਬੜੇ ਬੜੇ ਜੰਮੂ ਕਸ਼ਮੀਰ ਵਰਗੇ ਜ਼ਿਲ੍ਹਿਆਂ ਦੇ ਇੰਚਾਰਜ ਨੇ, ਸੂਬਿਆਂ ਦੇ ਇੰਚਾਰਜ ਨੇ, ਮੇਰੀ ਮੁਰਾਦ ਬਹੁਤ ਹੀ ਸਤਿਕਾਰਯੋਗ ਤਰੁਣ ਚੁੱਘ ਸਾਹਿਬ, ਸਾਡੇ ਬਹੁਤ ਹੀ ਸਤਿਕਾਰਯੋਗ ਇਸ ਇਲਾਕੇ ਤੋਂ ਬਹੁਤ ਵਾਰੀ ਰਹਿਨਮਾਈ ਕਰ ਚੁੱਕੇ ਐਮਪੀ, ਮੰਤਰੀ, ਤੇ ਤੁਹਾਡੇ ਦਿਲਾਂ 'ਚ ਮੈਂ ਸਮਝਦਾ ਜਿਨ੍ਹਾਂ ਨੇ ਜਗ੍ਹਾ ਬਣਾਈ ਹੈ, ਐਵੇਂ ਨਹੀਂ ਇਹ ਜਗ੍ਹਾ ਬਣਦੀ। ਮੈਂ ਦੇਖ ਰਿਹਾ ਸੀ ਲੋਕ ਕਿਵੇਂ ਪਿਆਰ ਨਾਲ ਆਪਣਾ ਸਮਝ ਕੇ ਮਹਾਰਾਣੀ ਪ੍ਰਨੀਤ ਕੌਰ ਜੀ ਜਿਹੜੇ ਹਮੇਸ਼ਾ ਆ ਚਾਰ ਸਾਲ ਤਾਂ ਚਾਰ ਟਰਮਾਂ ਤਾਂ ਮੈਨੂੰ ਦੇਖਦੇ ਹੋ ਗਿਆ ਵੀ ਹਮੇਸ਼ਾ ਉਹਨਾਂ ਨੇ ਆਪਣੇ ਇਲਾਕੇ ਦੀ, ਆਪਣੀ ਪੰਜਾਬ ਦੀ ਗੱਲ ਕੀਤੀ। ਉਦੋਂ ਬਾਅਦ ਮੈਂ ਹੁਣੀ ਇਹ ਗੱਲ ਕਹਿ ਰਿਹਾ ਸੀ ਮਹਾਰਾਣੀ ਜੀ ਨੂੰ, ਮੈਂ ਕਿਹਾ ਮਹਾਰਾਣੀ ਜੀ ਪ੍ਰਨੀਤ ਕੌਰ ਜੀ ਤੁਸੀਂ ਤਾਂ ਚਲੋ ਹੈਗੇ ਹੀ ਸੀ, ਹੈਗੇ ਹੋ, ਪਰ ਜਿਹੜਾ ਜਾਖੜ ਸਾਹਿਬ ਦਾ ਫੈਸਲਾ ਸੀ ਇਹ, ਹਜੇ ਕਿ ਮੈਂ ਸਮਝਦਾ ਇਸ ਪਰਿਵਾਰ ਨੂੰ ਇਹ ਜਿਹੜੀ ਸਿਆਸਤ ਆ ਉਹ ਹਮੇਸ਼ਾ ਪਰਿਵਾਰ ਵੱਲੋਂ ਮਿਲੀ ਆ, ਪਰ ਬੀਬੀ ਜੈਇੰਦਰ ਕੌਰ, ਮੈਨੂੰ ਯਾਦ ਆ ਗਿਆ ਉਹ ਸੀਨ ਇਸੇ ਇਲਾਕੇ 'ਚ ਜਦੋਂ ਆ ਵੀ ਬਰਸਾਤਾਂ ਏ, ਜਦੋਂ ਪਿਛਲੇ ਤੋਂ ਪਿਛਲੇ ਸਾਲ ਮੈਨੂੰ ਲੱਗਦਾ ਜਦੋਂ ਹੜ੍ਹ ਆਏ ਸੀ, ਤੇ ਕਿਸ ਤਰੀਕੇ ਨਾਲ ਬੀਬੀ ਜੈਇੰਦਰ ਕੌਰ ਨੇ ਉਸ ਵੇਲੇ ਪਾਣੀ ਦੇ ਨਾ ਪਰਵਾਹ ਕਰਦੇ ਹੋਏ ਇੱਕ ਲੇਡੀ ਹੋਣ ਦੇ ਨਾਤੇ, ਆ ਉਰੇ ਦਾ ਇੱਕ ਐਮ ਐਲ ਏ ਵੀ ਸੀ ਸ਼ਾਇਦ ਉਸ ਵੇਲੇ, ਮੰਤਰੀ ਸੀ, ਤੇ ਉਹ ਵੀ ਵਿੱਚ ਕਿਤੇ ਡੁੱਬਦਾ ਫਿਰਦਾ ਸੀ ਪਾਣੀ ਦਾ, ਪਰ ਜੈਇੰਦਰ ਬੀਬੀ ਦਾ ਕੱਦ ਕਾਠ ਹਾਈਟ ਆ ਜਿਹੜੀ ਉਹ ਵੀ ਰੱਬ ਦੀ ਮਿਹਰ ਨਾਲ ਲੰਬੀ ਆ, ਤੇ ਜਿੱਦੋ ਜਹਿਦ ਕਰ ਰਿਹਾ ਸੀ ਮੰਤਰੀ ਸਮਾਨ ਪਹੁੰਚਾਉਣ ਦੀ, ਪਰ ਬੀਬੀ ਜੀ ਨੇ ਉੱਤੋਂ ਦੀ ਹੋ ਕੇ ਚਾਹੇ ਉਹ ਗਰੀਬ ਮਜ਼ਦੂਰ ਕਿਸਾਨਾਂ ਦੇ ਲਈ ਉਹ ਲੜਾਈ ਲੜੀ। ਅੱਜ ਉਹਨਾਂ ਦਾ ਵੀ ਧੰਨਵਾਦ। ਸਾਡੇ ਬਹੁਤ ਹੀ ਸਤਿਕਾਰਯੋਗ ਜਿਆਨੀ ਜੀ ਇੰਚਾਰਜ ਨੇ, ਸਾਡੇ ਬਹੁਤ ਹੀ ਸਤਿਕਾਰਯੋਗ ਭੰਡਾਰੀ ਜੀ, ਸੁਭਾਸ਼ ਸ਼ਰਮਾ ਜੀ, ਤੇ ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਜਿਆਨੀ ਸਾਹਿਬ, ਸਾਡੇ ਵੱਡੇ ਭਰਾ ਫਤਿਹ ਜੰਗ ਬਾਜਵਾ ਜੀ, ਵਿਕਰਮਜੀਤ ਚੀਮਾ ਜੀ, ਤੇ ਸਭ ਤੋਂ ਅਹਿਮ ਕਿਉਂਕਿ ਅਸੀਂ ਦੋਨੋਂ ਲੁਧਿਆਣੇ ਤੋਂ ਆ, ਬਹੁਤ ਹੀ ਸਤਿਕਾਰਯੋਗ ਜਿਹੜੀ ਮੈਂ ਸਮਝਦਾ ਬੀਜੇਪੀ ਆਰਗੇਨਾਈਜੇਸ਼ਨ ਲਈ ਬਹੁਤ ਮਿਹਨਤ ਕਰਦੇ ਆ, ਕੰਮ ਕਰਦੇ ਆ, ਸਤਿਕਾਰਯੋਗ ਅਨਿਲ ਸਰੀਨ ਸਾਹਿਬ, ਸਾਡੇ ਸਾਰੇ ਹੀ ਉਰੇ ਜ਼ਿਲ੍ਹਾ ਪ੍ਰਧਾਨ ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਇਕੱਠ ਕੀਤਾ, ਸਾਡੇ ਸਤਿਕਾਰਯੋਗ ਬਾਦਲ ਸਾਹਿਬ, ਮਨਪ੍ਰੀਤ ਬਾਦਲ ਜੀ, ਜਿਹੜੇ ਥੋੜਾ ਚਿਰ ਪਹਿਲਾਂ ਹੀ ਲੰਬੀ ਦੇ ਵਿੱਚ ਇਲੈਕਸ਼ਨ ਆ ਜਿਹੜੀ, ਗਿੱਦੜਬਾਹਾ 'ਚ ਜਿਹੜੀ ਇਲੈਕਸ਼ਨ ਆ, ਉਹ ਬੜੀ ਮਜ਼ਬੂਤੀ ਨਾਲ ਲੜੀ। ਮਨਪ੍ਰੀਤ ਸਿੰਘ ਜੀ ਵੀ ਬਿਰਾਜਮਾਨ ਨੇ। ਮੈਂ ਸਿਰਫ ਤੁਹਾਡੇ ਦੋ ਤਿੰਨ ਮਿੰਟ ਲੈਣੇ ਆ ਕਿਉਂਕਿ ਦੋਨੋਂ ਤਿੰਨ ਲੀਡਰ ਨੇ ਜਿਨ੍ਹਾਂ ਨੂੰ ਤੁਸੀਂ ਸੁਣਨਾ। ਮੈਂ ਅੱਗੇ ਤੋਂ ਇਹ ਗੱਲ ਕਹੀ ਆ ਵੀ ਜਦੋਂ ਜਦੋਂ ਅਸੀਂ ਆ ਗਏ ਉਦੋਂ ਹੀ ਬੁਲਾਉਣਾ ਸ਼ੁਰੂ ਕਰ ਦਿਓ, ਉਡੀਕੋ ਨਾ, ਕਿਉਂਕਿ ਲੋਕ ਅੱਜ ਕੱਲ੍ਹ ਦਾ ਸਮਾਂ ਹੈ ਜਿਹੜਾ ਉਹ ਬਦਲ ਗਿਆ, ਤਬਦੀਲੀ ਆ, ਹਾਜ਼ਰੀ ਲਾਉਣਾ ਹੀ ਬਹੁਤ ਬੜੀ ਗੱਲ ਆ ਤੁਹਾਡੀ। ਦੋ ਦੋ ਚਾਰ ਚਾਰ ਘੰਟੇ ਬੈਠਣ ਦਾ ਹੁਣ ਸਮਾਂ ਨਹੀਂ ਰਿਹਾ। ਇਸ ਕਰਕੇ ਮੈਂ ਸਿਰਫ ਦੋ ਮਿੰਟ ਤੁਹਾਡੇ ਲਵਾਂਗਾ। ਦੋ ਗੱਲਾਂ ਮੈਂ ਕਰਨੀਆਂ। ਸਭ ਤੋਂ ਪਹਿਲਾਂ, ਬੇਸ਼ੱਕ ਅਸੀਂ ਇਹ ਲੜਾਈ ਆ ਜਿਹੜੀ ਇਹ ਜਿੱਤੀ ਆ, ਇਹ ਆਮ ਕਿਸਾਨ ਮਜ਼ਦੂਰ ਨੇ ਇਹ ਲੜਾਈ ਜਿੱਤੀ ਆ, ਐਵੇਂ ਹੀ ਨਹੀਂ ਭਗਵੰਤ ਮਾਨ ਵਰਗੇ ਉਹਨਾਂ ਦੇ ਦਿੱਲੀਓਂ ਡਾਕਾ ਮਾਰਨ ਜਿਹੜੀ ਤੁਹਾਡੀ ਜ਼ਮੀਨ ਤੇ ਆਏ ਸੀ ਤੇ ਉਹ ਲੋਕਾਂ ਦੇ ਮੂੰਹ ਐਵੇਂ ਨਹੀਂ ਮੋੜੇ। ਇਹ ਤੁਹਾਡੇ 'ਚ ਤਾਕਤ ਆ, ਇਹ ਤੁਹਾਡੇ 'ਚ ਹਿੰਮਤ ਆ, ਉਹਦੀ ਗੱਲ ਲੰਬੀ ਕਰਨਗੇ। ਪਰ ਮੈਨੂੰ ਯਾਦ ਆ ਜਦੋਂ ਇੱਕ ਗੱਲ ਮੈਂ ਜ਼ਰੂਰ ਮੈਂ ਛੇੜਨੀ ਨਹੀਂ ਚਾਹੁੰਦਾ ਸੀ, ਪਰ ਜਦੋਂ ਨਰਿੰਦਰ ਮੋਦੀ ਜੀ ਦਾ ਇਹ ਫੈਸਲਾ ਸੀ ਕਿਸਾਨਾਂ ਦੇ ਲਈ। ਆ ਬਾਦਲ ਪਰਿਵਾਰ, ਇਹਨਾਂ ਨੂੰ ਪੁੱਛਿਆ ਗਿਆ ਸੀ, ਜਿਵੇਂ ਅੱਜ ਮੈਂ ਚਾਹੇ ਛੋਟਾ ਮੰਤਰੀ ਆ, ਇਹ ਵੱਡੇ ਕੈਬਨਿਟ ਮੰਤਰੀ ਸੀ ਹਰਸਿਮਰਤ, ਇਹਨਾਂ ਨੂੰ ਪੁੱਛ ਕੇ ਵੀ ਤੁਸੀਂ ਕੀ ਕਿਸਾਨਾਂ ਨਾਲ ਗੱਲ ਕਰ ਲਈ, ਕੀ ਮਜ਼ਦੂਰਾਂ ਨਾਲ ਗੱਲ ਕਰ ਲਈ, ਸਾਰੇ ਯੂਨੀਅਨ ਵਾਲਿਆਂ ਨਾਲ ਗੱਲ ਕੀਤੀ। ਇਹਨਾਂ ਨੇ ਜਾ ਕੇ ਨਰਿੰਦਰ ਮੋਦੀ ਜੀ ਜਦੋਂ ਨਾਲ ਦੀ ਕੁਰਸੀ ਤੇ ਬੀਬੀ ਹਰਸਿਮਰਤ ਬਹਿੰਦੇ ਸੀ, ਇਹਨਾਂ ਨੇ ਇਹ ਗੱਲ ਕਹੀ ਵੀ ਅਸੀਂ ਸਾਰਿਆਂ ਨਾਲ ਗੱਲ ਕਰ ਲਈ ਜੀ, ਇਹ ਬਿੱਲ ਬੜੇ ਵਧੀਆ ਹੈ, ਪਰ ਗੱਲ ਕਿਸੇ ਨਾਲ ਕੀਤੀ ਨਹੀਂ ਸੀ। ਮੈਨੂੰ ਯਾਦ ਆ, ਮੈਂ ਸਭ ਤੋਂ ਪਹਿਲਾ ਬੁਲਾਰਾ ਸੀ ਜਦੋਂ ਪਾਰਲੀਮੈਂਟ ਦੇ ਵਿੱਚ ਇਸ ਬਿੱਲ ਦੇ ਉੱਤੇ ਗੱਲ ਚੱਲ ਰਹੀ ਸੀ। ਇੱਕ ਸਾਲ ਅਸੀਂ ਜੰਤਰ ਮੰਤਰ ਤੇ ਬੈਠੇ ਰਹੇ, ਪਰ ਜਦੋਂ ਤੱਕ ਮੋਦੀ ਜੀ ਨੂੰ ਇਹ ਗੱਲ ਪਤਾ ਲੱਗੀ ਵੀ ਇਹ ਝੂਠ ਬੋਲ ਕੇ ਭੱਜ ਗਏ, ਤਾਂ ਉਹਨਾਂ ਨੇ ਕਿਹਾ ਮੈਂ ਤਾਂ ਲਿਆਉਣਾ ਤਾਂ ਕਿਸਾਨਾਂ ਖਾਤਰ ਚਾਹੁੰਦਾ ਸੀ, ਜੇ ਕਿਸਾਨ ਨਾਰਾਜ਼ ਨੇ ਮੈਂ ਕਾਹਦੇ ਲਈ ਬਿੱਲ ਲਿਆਉਣਾ? ਤੇ ਉਹ ਬਿੱਲ ਉਦੋਂ ਹੀ ਮੋਦੀ ਜੀ ਨੇ ਮਾਫੀ ਮੰਗ ਕੇ ਬਿੱਲ ਵਾਪਸ ਲਏ, ਆਪ ਮਾਫੀ ਮੰਗ ਕੇ ਬਿੱਲ ਵਾਪਸ ਲਏ ਵੀ ਜੇ ਤੁਹਾਡੇ ਹੱਕ 'ਚ ਨਹੀਂ ਗਏ ਭਾਈ ਮੈਂ ਕਾਹਨੂੰ ਲੈ ਕੇ ਆਉਣੇ ਆ, ਜੇ ਤੁਸੀਂ ਖੁਸ਼ ਨਹੀਂ ਗਏ ਮੈਂ ਕਿਉਂ ਲੈ ਕੇ ਆਉਣੇ। ਪਰ ਅੱਜ ਮੈਂ ਉਸ ਪਾਰਟੀ 'ਚ ਹਾਂ। ਮੈਂ ਤੁਹਾਡੇ ਕੋਲ ਇੱਕੋ ਹੀ ਗੱਲ ਕਹਿਣੀ ਆ ਵੀ ਪੰਜਾਬ ਵਾਲਿਓ, ਆ ਰੈਲੀਆਂ ਦਾ ਸਿਲਸਿਲਾ ਸ਼ੁਰੂ ਹੋ ਗਿਆ। ਅੱਜ ਮੈਂ ਮੁਬਾਰਕਬਾਦ ਦਿੰਨਾ, ਵਧਾਈ ਦਿੰਨਾ। ਅੱਜ ਅਸੀਂ ਕਿਸਾਨ ਮੰਡੀ 'ਚ ਰਾਜਪੁਰੇ ਦੀ ਰੈਲੀ ਕਰ ਰਹੇ ਹਾਂ। ਕੋਈ ਕਿਸੇ ਮੈਰਿਜ ਪੈਲੇਸ ਨਹੀਂ ਕਰ ਰਹੇ, ਕਿਸੇ ਦੇ ਘਰ 'ਚ ਨਹੀਂ ਕਰ ਰਹੇ। ਅੱਜ ਇੱਕ ਕਿਸਾਨ ਦਾਣਾ ਮੰਡੀ ਦੇ ਵਿੱਚ ਰੈਲੀ ਹੋ ਰਹੀ ਆ ਬੀਜੇਪੀ ਦੀ। ਇੱਥੇ ਮੈਂ ਦੇਖ ਰਿਹਾ ਜਿੱਥੇ ਸਾਡੇ ਬੀਜੇਪੀ ਦੇ ਵਰਕਰ ਨੇ, ਉੱਥੇ ਜ਼ਿਆਦਾ ਸਾਡਾ ਕਿਸਾਨ ਮਜ਼ਦੂਰ ਜਿਨ੍ਹਾਂ ਦੀਆਂ ਸਿਰਾਂ ਦੇ ਉੱਤੇ ਪੱਗਾਂ ਬੰਨੀਆਂ, ਮਤਲਬ ਉੱਥੇ ਤੱਕ ਅਖੀਰ ਤੱਕ ਦੇਖ ਰਿਹਾ। ਇੱਥੋਂ ਪਤਾ ਲੱਗਦਾ ਵੀ ਹਰ, ਚਾਹੇ ਕੋਈ ਹਿੰਦੂ ਆ, ਸਿੱਖ ਆ, ਹਰ ਕੋਈ ਗਰੀਬ ਆ, ਅਮੀਰ ਆ, ਐਸਸੀ ਆ, ਓਬੀਸੀ ਆ, ਹਰ ਸ਼ਖਸ ਜਿਹੜਾ ਉਹ ਬੀਜੇਪੀ ਵੱਲ ਚੱਲ ਰਿਹਾ। ਮੈਂ ਇੱਕ ਗੱਲ ਕਹਿਣਾ, ਮੈਂ ਤਾਂ ਕਾਂਗਰਸ ਸੀ, ਮੈਂ ਕਾਂਗਰਸ ਛੱਡ ਕੇ ਬੀਜੇਪੀ ਚ ਆਇਆ, ਪਰ ਇਲੈਕਸ਼ਨ ਉਦੋਂ ਕਿਸਾਨ ਲਹਿਰ ਇੱਕ ਸੀ ਸੀ ਹਾਰ ਗਿਆ। ਪਰ ਉਹ ਹਾਰਨ ਤੋਂ ਬਾਅਦ ਵੀ ਜੇ ਕੋਈ ਮੰਤਰੀ ਬਣਾ ਸਕਦਾ ਤਾਂ ਉਹ ਬੀਜੇਪੀ ਨਰਿੰਦਰ ਮੋਦੀ ਬਣਾ ਸਕਦਾ। ਅੱਜ ਮੈਨੂੰ ਹਾਰਨ ਤੋਂ ਬਾਅਦ ਵੀ ਮੰਤਰੀ ਬਣਾਇਆ, ਆਪਣੀ ਕੈਬਨਿਟ 'ਚ ਬਿਠਾਇਆ, ਤੇ ਮੈਂ ਫਾਇਦੇ 'ਚ ਰਿਹਾ ਜਾਂ ਘਾਟੇ 'ਚ ਰਿਹਾ? ਮੈਂ ਇਹ ਦੱਸਦਾ ਵੀ ਜੇ ਮੈਂ ਫਾਇਦੇ 'ਚ ਰਿਹਾ, ਜੇ ਤੁਸੀਂ ਵੀ ਬੀਜੇਪੀ ਨੂੰ ਵੋਟ ਪੰਜਾਬ ਵਾਲਿਓ ਪਾਉਂਗੇ ਤਾਂ ਘਾਟੇ 'ਚ ਨਹੀਂ ਰਹੋਗੇ, ਕਰਜ਼ੇ 'ਚ ਨਹੀਂ ਰਹੋਗੇ, ਫਾਇਦੇ 'ਚ ਰਹੋਗੇ। ਮੈਂ ਜ਼ਿੰਮੇਵਾਰੀ ਨਾਲ ਕਹਿ ਸਕਦਾ ਤੁਹਾਨੂੰ। ਮੈਨੂੰ ਕੋਈ ਕੋਈ ਕਮੀ ਆ, ਲੀਡਰਸ਼ਿਪ ਬੈਠੀ ਆ, ਕਿਉਂ ਕਾਂਗਰਸ ਨੂੰ ਛੱਡ ਕੇ ਗਈ ਆ? ਅੱਜ ਵੀ ਇੱਕ ਦੂਜੇ ਦੀ ਦਾੜੀਆਂ ਪੱਟਦੇ ਆ। ਉਸ ਵੇਲੇ ਨਵਜੋਤ ਸਿੰਘ ਸਿੱਧੂ ਤੁਹਾਡੇ ਪਟਿਆਲੇ ਦਾ ਕਿਸ ਤਰੀਕੇ ਨਾਲ ਕੈਪਟਨ ਅਮਰਿੰਦਰ ਸਿੰਘ ਨਾਲ ਲੜੇ, ਅੱਜ ਕਿਸ ਤਰੀਕੇ ਨਾਲ ਰਾਜਾ ਵੜਿੰਗ, ਬਾਜਵਾ, ਆਸ਼ੂ ਜੀ ਤੇ ਸਾਰੇ ਸੁਖਿੰਦਰ ਰੰਧਾਵਾ, ਦੇਖੋ ਕਿਵੇਂ ਢੋਲ ਵੱਜਦੇ ਆ ਰਹੇ ਆ। ਇਹ ਜਿੱਤ ਆ ਕਿਸਾਨਾਂ ਦੀ, ਇਹ ਜਿੱਤ ਆ ਸਾਡੇ ਪੰਜਾਬ ਦੀ, ਇਹ ਜਿੱਤ ਆ ਬੀਜੇਪੀ ਦੀ। ਇਸ ਤਰੀਕੇ ਨਾਲ ਲੋਕ ਆ ਰਹੇ ਆ, ਪੰਡਾਲ ਤੋਂ ਦੁਬਾਰਾ ਭਰ ਰਹੇ ਆ, ਤੀਜੀ ਵਾਰ ਭਰ ਰਹੇ ਆ। ਤੇ ਮੈਂ ਕਹੂੰਗਾ ਢੋਲ ਵਾਲੇ ਨੂੰ ਵੀ ਢੋਲ ਬੰਦ ਕਰ ਲਵੇ।
ਤੇ ਮੈਂ ਇੱਕ ਗੱਲ ਕਹਿ ਰਿਹਾ ਸੀ, ਤੁਸੀਂ ਮੈਂ ਇਸ ਕਰਕੇ ਕਹਿਣਾ ਬਿਲਕੁਲ ਘਾਟੇ 'ਚ ਨਹੀਂ ਰਹੋਗੇ। ਦੋ ਗੱਲਾਂ ਮੈਂ ਹੋਰ ਕਰ ਲਾਂ, ਇੱਕ ਮਿੰਟ ਸੁਣ ਲਿਓ, ਫਿਰ ਬੋਲਣਾ ਲੀਡਰਾਂ ਨੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਤੇ ਮੈਂ ਇੱਕ ਗੱਲ ਮੈਂ ਆਪਣੇ ਵੱਲੋਂ, ਬਾਕੀ ਲੀਡਰਸ਼ਿਪ ਕਹੂਗੀ, ਮੇਰੇ ਕੋਲ ਜ਼ਿੰਮੇਵਾਰੀ ਦਿੱਤੀ ਆ, ਜਿਵੇਂ ਪੰਜਾਬ ਨੇ ਜ਼ਿੰਮੇਵਾਰੀ ਦਿੱਤੀ ਮੁੱਖ ਮੰਤਰੀ ਨੂੰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਠੱਗ ਨੂੰ, ਤਮਾਸ਼ਬੀਨ ਨੂੰ। ਤੇ ਜੇ ਮੈਂ ਤੁਹਾਡੇ ਮੂਹਰੇ ਪੰਜਾਬ ਚੋਂ ਮੈਨੂੰ ਜ਼ਿੰਮੇਵਾਰੀ ਦਿੱਤੀ, ਰੇਲਵੇ ਮਹਿਕਮੇ ਦਾ ਸਟੇਟ ਮੰਤਰੀ ਆ ਮੈਂ, ਕੋਲ ਛੋਟਾ ਮੰਤਰੀ, ਪਰ ਤੁਸੀਂ ਬੀਜੇਪੀ ਦਾ, ਤੁਸੀਂ ਇਹ ਜਦੋਂ ਸਤਾਈ ਆਊਗੀ, ਤੁਸੀਂ ਬਾਕੀਆਂ ਦਾ ਵੀ ਹਿਸਾਬ, ਮੈਂ ਤੁਹਾਨੂੰ ਕੱਲਾ ਆਪਣਾ ਹਿਸਾਬ ਦਊਂਗਾ ਬਈ ਜੇ ਬੀਜੇਪੀ ਨੇ ਮੈਨੂੰ ਮੰਤਰੀ ਬਣਾਇਆ ਰੇਲਵੇ ਦਾ, ਤੇ ਕੀ ਰੇਲਵੇ ਦੀ ਇੱਕ ਇੱਕ ਲਾਈਨ ਜਿਹੜੀ ਰਾਜਪੁਰੇ ਤੋਂ ਚੰਡੀਗੜ੍ਹ ਨੂੰ, ਮੋਹਾਲੀ ਨੂੰ, ਪੱਟੀ ਤੋਂ ਫਿਰੋਜ਼ਪੁਰ, ਫਿਰੋਜ਼ਪੁਰ ਤੋਂ ਪੱਟੀ, ਜਾਂ ਸਾਡਾ ਤਖਤ ਸਾਹਿਬ ਤਲਵੰਡੀ ਸਾਹਿਬ ਜੋੜਨਾ ਹੋਵੇ, ਜਾਂ ਜਿੰਨੇ ਵੀ ਓਵਰ ਬ੍ਰਿਜ ਨੇ, ਅੰਡਰ ਬ੍ਰਿਜ ਨੇ, ਜਿਨ੍ਹਾਂ ਦੀ ਰਕਮ ਤਕਰੀਬਨ ਬਣਾ ਕੇ ਪੰਜ ਹਜ਼ਾਰ ਕਰੋੜ ਰੁਪਈਆ ਬਣ ਜਾਂਦੀ ਆ, ਪੰਜ ਹਜ਼ਾਰ ਕਰੋੜ ਰੁਪਈਆ। ਜੇ ਤਿੰਨੋਂ ਲਾਈਨਾਂ, ਮਹਾਰਾਣੀ ਜੀ ਮੈਂ ਦੇਖ ਰਿਹਾ ਸੀ ਜਾਖੜ ਸਾਹਿਬ, ਉੱਨੀ ਸੌ ਛਿਹੱਤਰ ਉੱਨੀ ਸੌ ਛਿਹੱਤਰ ਦੇ ਵਿੱਚ ਪਹਿਲੇ ਐਮਪੀ ਆਵਾਜ਼ ਉਠਾਈ ਸੀ, ਹਿਮਾਚਲ ਤੋਂ ਸੀਗੇ। ਦੂਜੀ ਆਵਾਜ਼ ਰਘੁਨੰਦਨ ਲਾਲ ਭਾਟੀਆ ਜੀ ਅੰਮ੍ਰਿਤਸਰ ਤੋਂ, ਉਹਨਾਂ ਨੇ ਵੀ ਮਾਰਚ ਦੇ ਵਿੱਚ ਉੱਨੀ ਸੌ ਛਿਹੱਤਰ ਚ ਆ ਰਾਜਪੁਰੇ ਲਾਈਨ ਦੀ ਆਵਾਜ਼ ਉਠਾਈ ਸੀ। ਉਸ ਤੋਂ ਬਾਅਦ ਸਾਰੇ ਐਮਪੀ ਬੋਲਦੇ ਰਹੇ, ਮਹਾਰਾਣੀ ਪ੍ਰਨੀਤ ਕੌਰ ਜੀ ਹਮੇਸ਼ਾ ਇਹਦੀ ਗੱਲ ਕਰਦੇ ਰਹੇ। ਤੇ ਅਖੀਰਲੀ ਗੱਲ ਜਿਹੜੀ ਆ ਪਿੱਛੇ ਸੈਸ਼ਨ ਹੋਇਆ, ਉਹਦੇ ਵਿੱਚ ਮਲਵਿੰਦਰ ਕੰਗ ਨੇ, ਆਮ ਆਦਮੀ ਨੇ ਕੀਤੀ। ਪਰ ਮੈਂ ਅੱਜ ਤੁਹਾਨੂੰ ਵਾਅਦਾ ਕਰਕੇ ਜਾਨਾ, ਪ੍ਰਧਾਨ ਮੰਤਰੀ ਜੀ ਨੇ ਹਰੀ ਝੰਡੀ ਦੇਤੀ ਆ ਤੇ ਸਾਈਨ ਹੋਦਣ, ਸਾਈਨ ਹੋਣ ਦੇ ਅਗਲੇ ਹਫਤੇ ਜਦੋਂ ਸਾਈਨ ਹੋ ਜਾਣਗੇ, ਉਹ ਤੁਹਾਡੇ ਮੂਹਰੇ ਆ ਕੇ ਪ੍ਰੈਸ ਕਾਨਫਰੰਸ ਕਰਾਂਗੇ ਵੀ ਇਹ ਸੱਤ ਸੌ ਅੱਠ ਸੌ ਕਰੋੜ ਰੁਪਏ ਦੀ ਲਾਈਨ ਆ ਜਿਹੜੀ ਇੱਥੇ ਆ ਕੇ ਟੱਕ ਲਾਵਾਂਗੇ ਤੁਹਾਡੇ ਮੂਹਰੇ, ਇਹ ਜਿਹੜੀ ਸਾਰੇ ਮਾਲਵੇ ਨੂੰ ਰਾਜਧਾਨੀ ਜੋੜ ਸਕੇ, ਉਧਰੋਂ ਫਿਰੋਜ਼ਪੁਰ ਨੂੰ ਸਾਡੇ ਅੰਮ੍ਰਿਤਸਰ ਸਾਹਿਬ ਉਹਨੂੰ ਜੋੜ ਸਕੇ, ਸਾਡੇ ਤਲਵੰਡੀ ਸਾਹਿਬ ਨੂੰ ਜੋੜ ਸਕੇ। ਤੇ ਐਵੇਂ ਨਹੀਂ, ਐਵੇਂ ਨਹੀਂ ਵੋਟ ਮੰਗਾਂਗੇ, ਉਦੋਂ ਕਵਾਂਗੇ ਵੀ ਜੇ ਕੁਝ ਕੀਤਾ ਤਾਂ ਤਾਂ ਸਾਨੂੰ ਵੋਟ ਪਾਇਓ। ਅਖੀਰ 'ਚ ਮੈਂ ਇੱਕ ਗੱਲ, ਇੱਕ ਗੱਲ ਮੇਰੀ ਸੁਣੋ। ਕੱਲ ਪ੍ਰਧਾਨ ਮੰਤਰੀ ਜੀ ਨੇ, ਅਖੀਰਲੀ ਗੱਲ ਕਰਕੇ ਮੈਂ ਬੰਦ ਕਰਨ ਲੱਗਿਆ, ਪ੍ਰਧਾਨ ਮੰਤਰੀ ਜੀ ਨੇ ਆਰਐਸਐਸ ਦੀ ਗੱਲ ਕੀਤੀ, ਲਾਲ ਕਿਲੇ ਤੋਂ ਕੀਤੀ। ਮੈਂ ਜਾਣਦਾ ਇਹ ਗੱਲਾਂ ਕਰਦੇ ਆਰਐਸਐਸ ਦੀਆਂ, ਮੈਂ ਪਹਿਲਾਂ ਵੀ ਦੇਖਿਆ, ਪਰ ਅੱਜ ਇਹ ਆਰਐਸਐਸ ਆ ਜਿਹਨੇ ਜ਼ਿੰਮੇਵਾਰੀ ਲਈ ਮੇਰੇ ਲੁਧਿਆਣੇ ਤੋਂ ਪਹਿਲਾਂ ਸਾਰਾ ਪੈਸਾ ਆਰਐਸਐਸ ਇਕੱਠੀ ਕਰਕੇ ਪੰਜਾਬ ਦੀ ਮਾਓਵਾਦੀਆਂ 'ਚ ਦਿੰਦੀ ਸੀ ਵੀ ਮਾਓਵਾਦੀ ਖਤਮ ਹੋ ਜਾਣ, ਸਾਰੇ ਮਾਓਵਾਦੀ ਖਤਮ ਹੋ ਗਏ ਤੇ ਹੁਣ ਸਾਰੀ ਜ਼ਿੰਮੇਵਾਰੀ ਆਰਐਸਐਸ ਨੇ ਸਾਰਾ ਪੈਸਾ ਜਿਹੜਾ ਉਧਰ ਭੇਜਦੇ ਸੀ, ਇਹ ਜ਼ਿੰਮੇਵਾਰੀ ਲਈ ਵੀ ਅਸੀਂ ਪੰਜਾਬ 'ਚ ਜਿੰਨੇ ਵੀ ਧਰਮ ਬਦਲ ਕੇ ਸਿੱਖਾਂ ਨੂੰ ਈਸਾਈ ਬਣਾਇਆ, ਪੰਜ ਸਾਲ ਦੇ ਅੰਦਰ ਅੰਦਰ ਆਰਐਸਐਸ ਨੇ ਜ਼ਿੰਮੇਵਾਰੀ ਲੈ ਕੇ ਸਾਰੇ ਸਿੱਖ ਦੁਬਾਰਾ ਈਸਾਈ ਬਣਿਆਂ ਨੂੰ ਅਸੀਂ ਸਿੱਖੀ 'ਚ ਜੋੜਾਂਗੇ। ਇਹ ਕੋਈ ਸੰਸਥਾ ਗੱਲ ਕਰ ਸਕਦੀ ਹੈ? ਇਹ ਕੀ ਮੁਕਾਬਲਾ ਕਰਨਗੇ? ਉਹ ਨੇ ਜਿਹੜੇ ਸਿੱਖੀ ਛੱਡ ਕੇ ਗਏ, ਦੁਬਾਰਾ ਸਿੱਖੀ ਜੋੜਨ ਦੀ ਗੱਲ ਕੀਤੀ, ਨਾ ਅਕਾਲੀਆਂ ਨੇ ਕੀਤੀ, ਨਾ ਐਸਜੀਪੀਸੀ ਵਾਲਿਆਂ ਨੇ ਕੀਤੀ, ਨਾ ਕਿਸੇ ਹੋਰ ਨੇ ਕੀਤੀ। ਇਹ ਐਡੇ ਫੈਸਲੇ ਵੱਡੇ ਲੈ ਸਕਦੀ ਆ। ਅਖੀਰ ਪ੍ਰਧਾਨ ਮੰਤਰੀ, ਅੱਜ ਮੈਂ ਪਿੰਡ-ਪਿੰਡ ਇੱਕ ਅਖੀਰ 'ਚ ਵਧਾਈ ਦੇਣੀ ਆ ਸਾਡੇ ਪਾਰਟੀ ਨੂੰ, ਜਿਨ੍ਹਾਂ ਨੇ ਕੈਂਪ ਲਾਉਣੇ ਸ਼ੁਰੂ ਕੀਤੇ। ਅੱਜ ਹਰ ਕੈਂਪ ਜਿਹੜਾ ਏ ਉਹ ਪਿੰਡ 'ਚ ਲੱਗ ਰਿਹਾ। ਮੇਰੇ ਭਰਾਵੋ, ਜਿੰਨੀਆਂ ਸੈਂਟਰ ਦੀਆਂ ਸਕੀਮਾਂ, ਚਾਹੇ ਆਟੇ ਦਾਲ ਤੋਂ ਲੈ ਕੇ ਨੌਕਰੀਆਂ ਤੱਕ ਲੈ ਲਓ, ਸਭ ਸੈਂਟਰ ਸਰਕਾਰ ਦੀਆਂ ਸਕੀਮਾਂ ਨੇ ਕੱਲੇ ਕੱਲੇ ਪਿੰਡ 'ਚ। ਜੇ ਤੁਸੀਂ ਕਿਤੇ ਬੀਜੇਪੀ ਬਣਾਤੀ ਤਾਂ ਤੁਸੀਂ ਆ ਪੰਜਾਬ ਦਾ ਕਰਜ਼ਾ ਵੀ ਮਾਫ, ਨੌਜਵਾਨਾਂ ਨੂੰ ਨੌਕਰੀਆਂ ਵੀ ਮਿਲਣਗੀਆਂ, ਬੜੇ ਬੜੇ ਕਾਰਖਾਨੇ ਆ ਸੈਮੀ ਕੰਡਕਟਰ। ਚਾਰ ਦਿਨ ਪਹਿਲਾਂ ਅਨਾਉਂਸ ਕੀਤਾ ਪ੍ਰਧਾਨ ਮੰਤਰੀ ਨੇ, ਸਿਰਫ ਚਾਰ ਚਾਰ ਸਟੇਟਾਂ 'ਚ ਸੈਮੀ ਕੰਡਕਟਰ ਜਿਹੜੀ ਚਿੱਪ ਹੁੰਦੀ ਆ, ਸਭ ਤੋਂ ਚੀਜ਼ ਸਭ ਤੋਂ ਪਹਿਲਾਂ ਦੇਸ਼ ਦਾ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਜੀ ਲੱਗੇ ਸੀ ਬਣਾਉਣ, ਇੰਦਰਾ ਗਾਂਧੀ ਜੀ ਆ ਗਏ, ਰਾਜੀਵ ਗਾਂਧੀ ਜੀ ਆ ਗਏ, ਮਨਮੋਹਨ ਸਿੰਘ ਜੀ ਆ ਗਏ, ਨਹੀਂ ਬਣੀ। ਪਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਵੀਹ ਦੋ ਹਜ਼ਾਰ ਇੱਕੀ ਚ ਉਹ ਚਿੱਪ ਤੇ ਕੰਮ ਸ਼ੁਰੂ ਹੋਇਆ, ਅੱਜ ਉਹਦੇ ਨਾਲ ਦੀ ਫੈਕਟਰੀ ਇੱਕ ਮੋਹਾਲੀ 'ਚ ਅਨਾਉਂਸ ਕਰਤੀ ਚਾਰ ਦਿਨ ਪਹਿਲਾਂ ਹੋਏ। ਇਹ ਬਦਲਦਾ ਦੇਖਿਓ ਪੰਜਾਬ ਕਿਵੇਂ ਆ। ਅੱਜ ਇੱਕ ਵਾਰ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਜਿਹੜਾ ਭਗਵੰਤ ਮਾਨ ਆ ਨਾ, ਆ ਉਹਦੇ ਬਾਰੇ ਗੱਲ ਕਰਨਗੇ, ਇਹ ਦੇਖਾਂਗੇ ਜਿੱਥੇ ਭੱਜਦੇ ਆ ਦਿੱਲੀ ਵਾਲੇ। ਆ ਜਿਹੜੀ ਕੋਠੀ 'ਚ ਬੈਠਾ ਨਾ ਇਹ ਸਸੋਦੀਆ, ਕੁਝ ਦਿਨ ਬਾਅਦ ਇਹ ਸਸੋਦੀਆ ਨੂੰ ਉਸ ਕੋਠੀ 'ਚੋਂ ਜਾ ਕੇ ਕੱਢਾਂਗੇ ਵੀ ਕਿਹੜੇ ਮਤਲਬ ਨਾਲ ਤੁਸੀਂ ਪੰਜਾਬ ਦਾ ਪੈਸੇ ਤੇ ਬੈਠੇ ਹੋ ਲਈ। ਇਹ ਕੋਠੀ 'ਚੋਂ ਇਹਨੂੰ ਮੈਂ ਜਾ ਕੇ ਕੱਢੂੰਗਾ ਵੀ ਨਿਕਲ ਬਾਹਰ ਓਏ, ਪੰਜਾਬ ਦੇ ਪੈਸੇ ਉਰੇ ਕਿਵੇਂ ਲੁੱਟੀ ਜਾਨਾ, ਸਿਰ ਤੇ ਤੇਰੇ ਵਾਲ ਕੋਈ ਨਹੀਂ ਤੇ ਤੇਰੀ ਹਿੰਮਤ ਕਿਵੇਂ ਪੈ ਗਈ? ਕਹਿੰਦਾ ਸਾਮ ਦੰਡ ਭੇਦ, ਉਹ ਤੇਰੇ ਨਾਲ ਉਹ ਕਰਾਂਗੇ ਸਸੋਦੀਆ ਸਾਹਿਬ ਵੀ ਦੁਬਾਰਾ ਜਾ ਕੇ ਜਿੱਥੋਂ ਆਇਆ ਉੱਥੇ ਵਾੜ ਦਾਂਗੇ। ਇਹ ਤੈਨੂੰ ਮੈਂ ਇੰਨੀ ਗੱਲ ਅਖੀਰ 'ਚ ਕਹਿਣਾ। ਬਾਕੀ ਆ ਚੁਟਕਲੇ ਸੁਣ ਲਿਆ ਕਰੋ, ਭੰਡ ਦੇ ਕੋਈ ਨਹੀਂ, ਚੁਟਕਲੇ ਰੀਲਾਂ 'ਚ ਨਹੀਂ, ਸਟੇਜ ਤੇ ਸੁਣ ਲਿਆ ਕਰੋ, ਕੀ ਗੱਲਾਂ ਮਨੋਰੰਜਨ ਕਰ ਲਿਆ ਕਰੋ। ਇਹ ਇੱਕੋ ਹੀ ਕੰਮ ਰਹਿ ਗਿਆ ਮੁੱਖ ਮੰਤਰੀ ਦਾ। ਇੰਨੇ ਹੀ ਸ਼ਬਦਾਂ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ। ਬੀਜੇਪੀ ਜ਼ਿੰਦਾਬਾਦ ਦੇ ਨਾਰੇ ਲਾ ਦਿਓ, ਬੀਜੇਪੀ ਜ਼ਿੰਦਾਬਾਦ। ਸਾਰੇ ਹੱਥ ਖੜੇ ਕਰੋ, ਬੀਜੇਪੀ, ਬੀਜੇਪੀ, ਨਰਿੰਦਰ ਮੋਦੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।